ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਵਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਇੱਥੇ ਲੱਗੇ ਹਾਂ ਜੀ ਆਪਾਂ ਵਲੌਗ ਦੀ ਸਟਾਰਟਿੰਗ ਕਰਨ। ਗਿਆਰਾਂ ਕੁ ਵਜੇ ਦਾ, ਗਿਆਰਾਂ ਸ਼ਾਇਦ ਬਾਰਾਂ ਦਾ, ਹਾਂਜੀ ਟਾਈਮ ਆ। ਘਰ ਦੇ ਜਿਹੜੇ ਕੰਮ ਕਾਰ ਕਰਨ ਵਾਲੇ ਸੀ ਉਹ ਆਪਾਂ ਤੇ ਕਰ ਲਏ ਸਾਰੇ। ਉਹ ਕੰਮ ਸਾਰੇ ਕਰਕੇ ਵਿਹਲੇ ਹੋ ਕੇ ਨਹਾ ਧੋ ਕੇ ਹੁਣ ਆਪਾਂ ਫ੍ਰੀ ਹਾਂ ਜੀ। ਫ੍ਰੀ ਹੋ ਕੇ ਹੁਣ ਜਿਹੜਾ ਮਸ਼ੀਨ ਦਾ ਕਰਨ ਵਾਲਾ ਸੀ ਕੰਮ ਉਹ ਲੱਗਿਆ ਕਰਨ। ਰੋਜ਼ ਦੀ ਰੋਜ਼ ਆਪਾਂ ਨਾਲੇ ਮਸ਼ੀਨ ਦਾ ਕੰਮ ਕਰਦੇ ਹਾਂ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਆਪਦੀ ਕੀਤੀ ਹੋਈ ਸ਼ੋਪਿੰਗ ਵੀ ਜਿਹੜੀ ਜਿਹੜੀ ਕਰਕੇ ਲੈ ਕੇ ਆਏ ਸੀ। ਇੱਕ ਇਹ ਸੂਟ ਸੀਗਾ, ਜਿਵੇਂ ਤੁਸੀਂ ਪਹਿਲਾਂ ਦੇਖ ਸਕੇ ਹੋ, ਇੱਕ ਲਾਈਟ ਕਲਰ ਦਾ ਸੀ ਜਿਹੜਾ ਉਹ ਯੈਲੋ ਜਿਹਾ ਸੀਤਾ ਸੀ, ਇੱਕ ਦੂਜਾ ਸੀ ਲਾਈਟ ਜਿਹਾ ਬਲੂ ਜਿਹਾ ਸੀਗਾ ਲਾਈਟ ਜਿਹਾ, ਇੱਕ ਇਹ ਵਾਲਾ ਸੀਗਾ ਜਿਹੜਾ ਇਹ ਸਿਲਾਈ ਕਰਨ ਲੱਗੀ ਆ। ਕਿਉਂਕਿ ਇਹ ਹੋ ਜਾਂਦਾ ਜੀ ਵੀ ਕੰਮ ਕਰ ਕਰਕੇ ਨਾ ਫਿਰ ਜਿੰਨਾ ਕੁ ਮਸ਼ੀਨ ਦਾ ਹੁੰਦਾ ਹੈ ਨਾ ਉਨਾ ਕੁ ਕਰ ਲਈਦਾ ਹੁੰਦਾ, ਅਤੇ ਨਾਲ ਫਿਰ ਇਹ ਹੋ ਜਾਂਦਾ ਵੀ ਚਲੋ ਆਪਾਂ ਨੂੰ ਇਹ ਨਹੀਂ ਹੁੰਦਾ ਹੈਗਾ ਹੈ ਨਾ ਵੀ ਮਸ਼ੀਨ 'ਤੇ ਲੱਗੇ ਹੀ ਰਹਿਣਾ ਏ, ਵੀ ਹੋਰ ਕੋਈ ਕੰਮ ਨਹੀਂ ਹੈਗਾ, ਕਿਉਂਕਿ ਨਾਲ ਨਾਲ ਫਿਰ ਹੋਰ ਵੀ ਕੰਮ ਕਾਰ ਹੋ ਜਾਂਦੇ ਨੇ। ਉਹਦੇ ਕਰਕੇ ਚਲੋ ਇਹ ਹੁੰਦਾ ਵੀ ਇੱਕ ਸੂਟ ਡੇਲੀ ਦਾ ਹੋ ਜਾਂਦਾ ਹੁੰਦਾ, ਇਹੀ ਸੌਖਾ ਹੈ ਮੈਨੂੰ ਇਹਦਾ। ਨਾਲੇ ਮੰਮੀ ਦਾ ਇੱਥੇ ਮੰਜਾ ਡਾਹਿਆ ਹੋਇਆ ਸੀਗਾ, ਉਹ ਵਿੱਚ ਘੱਟ ਆਇਆ ਵੀਡੀਓ ਦੇ। ਨਾਲੇ ਅਸੀਂ ਸੂਟ, ਮੈਨੂੰ ਇਹ ਸੀ ਮੈਂ ਕਿਹਾ ਚੱਲ ਨਾਲੇ ਮੈਂ ਸੂਟ ਸਿਲਾਈ ਕਰਦੇ ਹਾਂ, ਨਾਲੇ ਚੱਲ ਮੰਮੀ ਕੋਲ ਪਏ ਅਸੀਂ ਹੈ ਨਾ, ਆਪਸ ਵਿੱਚ ਇੱਕ ਦੂਜੇ ਨਾਲ ਚੱਲ ਗੱਲਾਂ ਕਰੀ ਜਾਂਦੇ ਹੁੰਦੇ ਹਾਂ। ਗੁਰਪ੍ਰੀਤ ਅਤੇ ਡੈਡੀ ਗਏ ਹੋਏ ਸੀਗੇ ਮੋਟਰ 'ਤੇ, ਉਹ ਸ਼ਾਇਦ ਮੋਟਰ ਮੂਟਰ ਚੱਲਦੀ ਸੀ, ਪਤਾ ਨਹੀਂ ਪਾਣੀ ਕੁਛ ਹੈਗਾ ਸੀ ਕੋਈ ਕੰਮ ਕਾਰ ਜਿਹਾ, ਨਹੀਂ ਸਗੋਂ ਟਰੈਕਟਰ ਲੈ ਕੇ ਗਏ ਸੀਗੇ, ਉਹ ਟਰੈਕਟਰ ਦਾ ਸੀਗਾ ਕੁਛ ਕਰਨਾ, ਕੋਈ ਕੰਮ ਕਰਨ ਵਾਲਾ ਉੱਥੇ ਟਰੈਕਟਰ ਨਾਲ ਉਹ। ਫਿਰ ਇਹ ਹੈਗਾ ਜੀ ਸ਼ਾਮ ਦਾ ਟਾਈਮ, ਹਾਂਜੀ ਸ਼ਾਮ ਜਿਹੇ ਦਾ ਟਾਈਮ ਸੀਗਾ। ਗੁਰਪ੍ਰੀਤ ਉਹਨਾਂ ਨੂੰ ਉਹਨਾਂ ਨੂੰ ਸਾਰਿਆਂ ਨੂੰ, ਮੰਮੀ ਨੂੰ, ਗੁਰਪ੍ਰੀਤ ਨੂੰ, ਫਤਿਹ ਨੂੰ, ਇਹਨਾਂ ਨੂੰ ਮੈਂ ਪਹਿਲਾਂ ਸ਼ੇਕ ਬਣਾ ਕੇ ਦੇ ਚੁੱਕੀ ਸੀਗੀ। ਮੈਂ ਨਹੀਂ ਸੀ ਉਦੋਂ ਪੀਤਾ, ਮੇਰਾ ਮਨ ਨਹੀਂ ਸੀ ਮੰਨਦਾ। ਇੱਥੇ ਫਿਰ ਮੈਂ ਹੁਣ ਲੱਗੀ ਸੀ ਜਿਵੇਂ ਸਬਜ਼ੀ ਤੁਸੀਂ ਇਹ ਦੇਖ ਸਕਦੇ ਹੋ ਗੈਸ ਕੋਲ ਮੈਂ ਦੀ ਕੱਟ ਕੇ ਰੱਖੀ ਹੋਈ ਸੀਗੀ। ਅੱਜ ਬਣਾਉਣੀ ਸੀ ਆਪਾਂ ਥੋੜ੍ਹੀ, ਮੋਟਰ ਤੋਂ ਆਈਆਂ ਸੀਗੀਆਂ ਮੈਂ ਭਿੰਡੀਆਂ, ਨਾਲ ਆਈ ਸੀਗੀ ਟਿੰਡੋ। ਇਹ ਬਣਾਉਣੀਆਂ ਸੀ ਮੈਂ ਭਰਵੀਆਂ, ਉਹਦੇ ਕਰਕੇ ਨਾ ਫਿਰ ਮੈਂ ਇਹਨਾਂ ਦੇ ਮਤਲਬ ਦੋ ਦੋ ਪੀਸ ਕਟਿੰਗ ਕਰਕੇ ਰੱਖ ਲਏ ਸੀਗੇ। ਜਿਵੇਂ ਭਿੰਡੀਆਂ ਵੀ ਸੈਂਟਰ 'ਚੋਂ ਕੱਟ ਲਈਆਂ ਸੀਗੀਆਂ। ਇਹ ਹੋ ਜਾਂਦਾ ਵੀ ਜਿਵੇਂ ਆਪਾਂ ਸਾਬਤੀਆਂ ਵੀ ਚਲੋ ਰੱਖ ਸਕਦੇ, ਇਹਦਾ ਕੋਈ ਉਹ ਨਹੀਂ ਹੈਗਾ, ਪਰ ਇਹ ਸੀ ਵੀ ਵਿੱਚੋਂ ਖਰਾਬ ਜਿਵੇਂ ਹੋ ਜਾਂਦੀਆਂ ਨੇ ਨਾ, ਉਹਨਾਂ ਦਾ ਨਹੀਂ ਪਤਾ ਚੱਲਦਾ ਹੈਗਾ। ਬਸ ਮੈਂ ਇੱਥੇ ਸ਼ੇਕ ਬਣਾਉਂਦੀ ਸੀਗੀ, ਉਹ ਨਾ ਅੱਗੇ ਹਜੇ ਜੇ ਵੱਧ ਬਣਾਉਂਦੀ ਹੁੰਦੀ ਹਾਂ ਤਾਂ ਕਦੇ ਛੱਲ ਵੱਜੀ ਨਹੀਂ ਹੈਗੀ, ਅੱਜ ਥੋੜ੍ਹੀ ਜਿਹੀ ਛੱਲ ਵੱਜ ਗਈ। ਬਣਾ ਕੇ ਮੈਂ ਹਜੇ ਪੀਣ ਲੱਗੀ ਸੀ, ਫਿਰ ਮੈਨੂੰ ਇਹ ਹੋ ਗਿਆ, ਮੈਂ ਕਿਹਾ ਚੱਲ ਪਹਿਲਾਂ ਮੈਂ ਇਹਨੂੰ ਹੀ ਸਾਫ਼ ਕਰਾਂ। ਕੁਛ ਤਾਂ ਗਰਮੀ ਕਰਕੇ ਹੈ ਨਾ ਵੀ ਜੇ ਆਪਾਂ ਕੁਛ ਦੇਰ ਕੋਈ ਚੀਜ਼ ਰੱਖ ਲੈਂਦੇ ਹਾਂ ਨਾ, ਫਿਰ ਉਹ ਜਦੇ ਹੀ ਸੁੱਕ ਜਾਂਦੀ ਆ, ਬਾਅਦ ਵਿੱਚ ਉਦੋਂ ਵੀ ਜਾਨ ਨੂੰ ਬਿਪਤਾ ਹੋ ਜਾਂਦੀ ਆ ਹੈ ਨਾ, ਵੀ ਸਾਫ਼ ਨਹੀਂ ਹੁੰਦੀ ਹੈਗੀ। ਅਤੇ ਹੁਣ ਤਾਂ ਕਹਿੰਦੇ ਹੁੰਦੇ ਨੇ ਵੀ ਜੇ ਨਾ ਆਪਾਂ ਕੁਛ ਟਾਈਮ ਕੋਈ ਚੀਜ਼ ਛੱਡ ਲੈਂਦੇ ਹਾਂ, ਕੋਈ ਡੁੱਲੀ ਹੋਈ ਹੈ ਨਾ, ਉਹ ਤਾਂ ਜਾਨ ਦੀ ਬਿਪਤਾ ਬਣ ਜਾਂਦੀ ਆ।
ਵੀ ਫਿਰ ਸਾਫ਼ ਨਹੀਂ ਹੁੰਦੀ ਹੈਗੀ, ਵੱਧ ਟਾਈਮ ਲੱਗਦਾ। ਜਿਵੇਂ ਹੁਣ ਸਰਦੀਆਂ ਦਾ ਮੌਸਮ ਆ ਨਾ, ਉਦੋਂ ਹਜੇ ਸੌਖਾ ਰਹਿੰਦਾ ਇਹ ਕੰਮ, ਵੀ ਚੱਲ ਆਪਾਂ ਕੁਛ ਦੇਰ ਰੁਕ ਕੇ ਵੀ ਕਰ ਲੈਂਦੇ ਹਾਂ ਨਾ, ਤਾਂ ਕਰਕੇ ਐਂ ਹੁੰਦਾ ਵੀ ਚੱਲ ਜਿਹੜਾ ਕੰਮ ਜਦੇ ਹੋ ਜਾਵੇ ਉਹੀ ਵਧੀਆ ਹੈ। ਉਹ ਸ਼ੇਕ ਪੀ ਕੇ ਫਿਰ ਮੈਨੂੰ ਜਦ ਨੂੰ ਆ ਗਏ ਸੀ ਭੂਆ ਜੀ, ਕਹਿੰਦੇ ਮੈਂ ਛੇ ਕੁ ਵਜੇ ਦਾ ਟਾਈਮ ਸੀਗਾ, ਹਾਂਜੀ ਛੇ ਸਵਾ ਕੁ ਛੇ, ਉਹ ਆ ਗਏ ਸੀ ਰੋਟੀ ਬਣਾਉਣ, ਮੈਂ ਲੱਗੀ ਸੀ ਸਬਜ਼ੀ ਬਣਾਉਣ, ਕਿਉਂਕਿ ਮੈਨੂੰ ਇਹ ਹੁੰਦਾ ਵੀ ਸਬਜ਼ੀ ਚੱਲ ਮੈਂ ਬਣਾ ਲੂੰਗੀ ਹੈ ਨਾ। ਫਿਰ ਉਹਨਾਂ ਨੂੰ ਮੈਂ ਕਿਹਾ ਵੀ ਚੱਲ ਤੁਸੀਂ ਇੱਦਾਂ ਕਰੋ ਵੀ ਤੁਸੀਂ ਫੁਲਕੇ ਬਣਾ ਲਓ, ਵੀ ਸਬਜ਼ੀ ਮੈਂ ਬਾਅਦ 'ਚ ਬਣਾ ਲੈਂਦੀ ਹਾਂ, ਕਿਉਂਕਿ ਮੰਮੀ ਅੱਜ ਸਿਰ ਨਹਾਏ ਸੀਗੇ। ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਉਹਨਾਂ ਦੇ ਥੋੜ੍ਹੀ ਬਹੁਤੀ ਹੈੱਡ ਮਸਾਜ ਕਰਦਾ, ਥੋੜ੍ਹਾ ਆਰਾਮ ਜਿਹਾ ਮਿਲ ਜਾਂਦਾ। ਜਿਵੇਂ ਹੁਣ ਕੀਮੋ ਲੱਗੀ ਆ ਨਾ, ਉਦੋਂ ਫਿਰ ਥੋੜ੍ਹਾ ਜਿਹਾ ਬਾਡੀ 'ਚੋਂ ਨਾ ਸੇਕ ਜਿਹਾ ਵੱਧ ਮਹਿਸੂਸ ਸੇਕ ਜਿਹਾ ਵੱਧ ਮਹਿਸੂਸ ਹੁੰਦਾ ਹੁੰਦਾ ਵੀ ਜਿਵੇਂ ਪੈਰਾਂ ਦੀਆਂ ਤਲੀਆਂ, ਹੱਥਾਂ ਦੀਆਂ ਹੈ ਨਾ, ਸਿਰ 'ਚੋਂ ਐਵੇਂ ਹੋ ਜਾਂਦਾ ਹੁੰਦਾ। ਤਾਂ ਕਰਕੇ ਫਿਰ ਮੈਨੂੰ ਇਹ ਕਿਹਾ ਵੀ ਚੱਲ ਸਮਾਰ ਕੇ ਮੈਂ ਉਹਨਾਂ ਦੇ ਸਿਰ ਦੇ ਵਿੱਚ ਤੇਲ ਝੱਸ ਕੇ ਹੈ ਨਾ, ਫਿਰ ਸਿਰ ਵਾਹਤਾ ਤੀ। ਕੁਛ ਨਾ ਇਹ ਦਵਾਈਆਂ ਕਰਕੇ ਨਾ ਮਤਲਬ ਬਾਡੀ ਦੇ ਵਿੱਚ ਡਰਾਈਨੈਸ ਜਿਹੀ ਇੰਨੀ ਜ਼ਿਆਦਾ ਹੋਈ ਹੋਈ ਹੈ ਨਾ, ਸਿਰ ਦੇ ਵੀ ਵਾਲ ਨਾ ਜਮਾਂ ਹੀ ਐਂ ਹੋ ਜਾਂਦੇ ਨੇ ਖੁਸ਼ਕ, ਜਿਵੇਂ ਛੋਟੇ ਨੇ ਚਲੋ ਹੈ ਨਾ, ਜਿਵੇਂ ਜੂੜਾ ਕਰ ਲਿਆ ਨਾ, ਉਹ ਸੁਲਝਦੇ ਬਹੁਤ ਹੌਲੀ ਨੇ। ਕੁਛ ਤਾਂ ਪਏ ਰਹਿਣ ਕਰਕੇ ਹੋ ਜਾਂਦੀ ਆ ਇਹ ਚੀਜ਼ ਹੈ ਨਾ, ਕੁਛ ਮੈਨੂੰ ਲੱਗਦਾ ਸ਼ਾਇਦ ਦਵਾਈਆਂ ਦਾ ਅਸਰ ਆ ਵੀ ਉਹਦੇ ਕਰਕੇ, ਕਿਉਂਕਿ ਨਹੀਂ ਤਾਂ ਮੰਮੀ ਦੇ ਇੰਨੇ ਡਰਾਈ ਹੇਅਰ ਹੈ ਨਹੀਂ ਸੀ ਪਹਿਲਾਂ ਤਾਂ, ਵੀ ਹੁਣ ਜਾਣੀ ਬਹੁਤ ਜ਼ਿਆਦਾ ਨੇ। ਹੁਣ ਤਾਂ ਜਿਵੇਂ ਸਿਰ ਸੁਰ ਕਦੇ ਕਿਤੇ ਐਂ ਹੋ ਗਿਆ ਵੀ ਮਨ ਨਹੀਂ ਮੰਨਦਾ ਵੀ ਅੱਜ ਨਹੀਂ ਵਾਹੁਣਾ ਹੈਗਾ, ਦੂਜੇ ਨੈਕਸਟ ਡੇ ਵਾਹੁਣਾ ਨਾ, ਫਿਰ ਬਹੁਤ ਮੁਸ਼ਕਿਲ ਆਉਂਦੀ ਹੈ ਨਾ। ਬਸ ਮੈਂ ਉਹਨਾਂ ਦਾ ਫਿਰ ਸਿਰ ਵਾਹ ਕੇ ਹੌਲੀ ਹੌਲੀ ਜਿਵੇਂ ਗੁਲਝਾਂ ਜਿਹੀਆਂ ਕੱਢ ਕੇ ਸਿਰ ਵਾਹ ਕੇ ਕੁਛ, ਫਿਰ ਵਿੱਚ 'ਚ ਹੀ ਆਂਟੀ ਹੁਣੀ ਵੀ ਆਏ ਹੋਏ ਸੀਗੇ, ਉਹ ਬਹਿ ਗਏ ਸੀ, ਆਪਣੇ ਨਾਲ ਦੇ ਪਿੰਡ ਤੋਂ ਹੀ ਨੇ, ਵਧੀਆ ਕਰਦੇ ਨੇ ਉਹ ਵੀ ਆਂਟੀ ਬਹੁਤ। ਉਹ ਆ ਗਏ ਸੀ ਮੰਮੀ ਦੀ ਖਬਰਸਾਰ ਨੂੰ ਅਤੇ ਕੁਛ ਦੇਰ ਬੈਠੇ। ਫਿਰ ਮੈਨੂੰ ਜਦ ਨੂੰ ਭੂਆ ਜੀ ਨੇ ਰੋਟੀ ਬਣਾ ਹਟੇ ਸੀਗੇ, ਮੈਂ ਲੱਗੀ ਸੀ ਸਬਜ਼ੀ ਬਣਾਉਣ। ਮੈਂ ਨਾ ਭਿੰਡੀਆਂ ਫਰਾਈ ਕਰਕੇ ਹੁਣੀਆਂ ਰੱਖਤੀਆਂ ਸੀ, ਵਿੱਚ ਤੇਲ ਦੇ ਪਾਤੀਆਂ ਸੀ। ਮੈਂ ਕਿਹਾ ਵੀ ਜਦ ਨੂੰ ਉਹ ਫਰਾਈ ਹੋਣਗੀਆਂ ਵੀ ਫਿਰ ਉਸ ਤੋਂ ਬਾਅਦ ਮੈਂ ਕਰ ਲੂੰਗੀ ਟਿੰਡੋ ਟਿੰਡੋ ਫਰਾਈ, ਅਤੇ ਵੀ ਉਹ ਕਰਕੇ ਕੱਢ ਕੇ ਵੀ ਫਿਰ ਬਾਅਦ ਵਿੱਚ ਮਸਾਲਾ ਭੁੰਨੂਗੀ, ਕਿਉਂਕਿ ਮੈਂ ਦੂਜੇ ਲੋਟ ਨਹੀਂ ਸੀ ਬਣਾਈਆਂ, ਇਹ ਵਿੱਚ ਮਸਾਲਾ ਭਰ ਕੇ ਨਹੀਂ ਸੀ ਬਣਾਈਆਂ। ਅੱਜ ਮੈਂ ਬਸ ਇੱਦਾਂ ਹੀ ਉਹ ਫਰਾਈ ਕਰਕੇ ਕੱਢ ਲਈਆਂ ਸੀ। ਮੈਂ ਕਿਹਾ ਬਾਅਦ ਵਿੱਚ ਜਦ ਨੂੰ ਇਹ ਆਪਣਾ ਉਹ ਸੀਗੇ ਜਿਹੜੇ ਮੈਂ ਤੁਹਾਨੂੰ ਦੱਸਦੀ ਹਾਂ ਨਾ ਵੀ ਭੂਆ ਜੀ ਉਹ ਬੈਠੇ ਸੀਗੇ, ਇਹ ਜਿਵੇਂ ਇਹ ਲਾ ਲਓ ਤੁਸੀਂ ਮੇਰੇ ਚਾਚਾ ਜੀ ਦੀ ਵੀ ਕੁੜੀ ਆ, ਮਾਸੀ ਦੀ ਵੀ ਆ, ਕਿਉਂਕਿ ਜਿਹੜੀ ਇਹਦੀ ਮੰਮੀ ਨੇ ਉਹਨਾਂ ਨਾਲ ਆਪਣੀ ਰਿਸ਼ਤੇਦਾਰੀ ਲੱਗਦੀ ਆ ਵੀ, ਤਾਂ ਕਰਕੇ ਕਹਿੰਦੇ ਨੇ ਵੀ ਮਾਸੀ ਦੀ ਵੀ ਕੁੜੀ ਆ, ਚਾਚੇ ਦੀ ਵੀ, ਚਾਚੀ ਦੀ ਵੀ ਕੁੜੀ ਆ ਨਾ। ਇਹਨਾਂ ਨਾਲ ਦੂਰੀ ਰਿਸ਼ਤੇਦਾਰੀ ਆਪਣੀ। ਇਹ ਉਹ ਭਾਬੀ ਜੀ ਨੇ, ਉਹਨਾਂ ਨੂੰ ਤੁਸੀਂ ਜਾਣਦੇ ਆ। ਬਸ ਇਹ ਬੈਠੇ ਗੱਲਾਂ ਕਰਦੇ ਸੀ, ਮੈਂ ਕਦੇ ਉਹਨਾਂ ਦੀਆਂ ਥੋੜ੍ਹੀ ਜਿਹੀਆਂ ਗੱਲਾਂ ਸੁਣ ਆਉਂਦੀ ਸੀ ਵਿੱਚ 'ਚ ਜਾ ਕੇ, ਅਤੇ ਕੁਛ ਵਿੱਚ 'ਚ ਹੀ ਆ ਕੇ ਆਪਦੀ ਹੈ ਨਾ ਮੇਰੀ ਸਬਜ਼ੀ ਜਿਵੇਂ ਤੁਹਾਨੂੰ ਦਿਖਾਇਆ ਨਾ, ਮੇਰੀ ਸਬਜ਼ੀ ਰੱਖੀ ਹੋਈ ਆ, ਮੈਂ ਕਦੇ ਸਬਜ਼ੀ ਦੇ ਲੈਂਦੀ ਸੀ, ਕਿਉਂਕਿ ਅੱਜ ਭੂਆ ਜੀ ਥੋੜ੍ਹਾ ਜਲਦੀ ਆ ਗਏ ਸੀਗੇ, ਤਾਂ ਕਰਕੇ ਥੋੜ੍ਹੀ ਜਿਹੀ ਦੇਰ ਫਿਰ ਬੈਠ ਗਏ ਸੀਗੇ। ਕੁਛ ਸਾਰਿਆਂ ਦੇ ਜਿਵੇਂ ਹੁਣ ਸਾਰੇ ਬੈਠੇ ਨੇ ਨਾ, ਫਿਰ ਬੈਠਿਆ ਜਾਂਦਾ ਏ।
ਨਹੀਂ ਜਿਵੇਂ ਹੁਣ ਕਈ ਵਾਰੀ ਲੇਟ ਹੋ ਜਾਂਦੇ ਨੇ, ਫਿਰ ਥੋੜ੍ਹਾ ਔਖਾ ਹੁੰਦਾ ਏ ਬੰਦੇ ਨੂੰ ਹੈ ਨਾ ਬੈਠਣਾ। ਬਸ ਮੈਂ ਸਬਜ਼ੀਆਂ ਫਰਾਈ ਕਰਕੇ ਕੱਢ ਲਈਆਂ ਸੀ। ਉਸ ਤੋਂ ਬਾਅਦ ਮੈਂ ਲੱਗੀ ਸੀ ਜਿਹੜਾ ਐਕਸਟਰਾ ਤੇਲ ਸੀ, ਮੈਂ ਕਿਹਾ ਵੀ ਚਲੋ ਡੱਬੀ ਦੇ ਵਿੱਚ ਕੱਢ ਕੇ ਰੱਖ ਦਿੰਦੀ ਹਾਂ ਇਹਦੇ ਵਿੱਚ ਸਟੀਲ ਦੀ 'ਚ, ਵੀ ਜਿਵੇਂ ਆਪਾਂ ਰੋਜ਼ ਤੜਕਾ ਵਗੈਰਾ ਲਾਉਣਾ ਨਾ, ਉਹਦੇ ਵਿੱਚ ਫਿਰ ਸੌਖਾ ਹੋ ਜਾਊਗਾ, ਵੀ ਇਹਦਾ ਫਿਰ ਤੜਕਾ ਲਗਾ ਲਿਆ ਕਰਾਂਗੇ, ਕਿਉਂਕਿ ਥੋੜ੍ਹੇ ਤੇਲ ਦੇ ਵਿੱਚ ਫਿਰ ਜ਼ਿਆਦਾ ਟਾਈਮ ਲੱਗ ਜਾਂਦਾ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਵੱਧ ਹੀ ਪਾ ਲਿਆ ਸੀਗਾ। ਉਹ ਕੱਢ ਕੇ ਰੱਖੇ ਸੀ ਮੈਂ। ਜਦ ਨੂੰ ਫਿਰ ਮੈਂ ਜਿਹੜੇ ਪਿਆਜ਼ ਸੀ ਉਹ ਮੈਂ ਕਟਰ ਨਹੀਂ ਸੀ ਕੀਤੇ, ਮੈਂ ਮਿਕਸੀ 'ਚ ਕਰ ਲਏ ਸੀਗੇ। ਮੈਂ ਕਿਹਾ ਵੀ ਚੱਲ ਮੈਂ ਤਾਂ ਮਸਾਲਾ ਹੀ ਮੈਂ ਵੀ ਭੁੰਨ ਹੋਣਾ ਅਤੇ ਵੀ ਇੱਦਾਂ ਹੀ ਕਰ ਲੈਂਦੀ ਹੁੰਦੀ ਹਾਂ। ਬਸ ਮੈਂ ਮਿਕਸੀ ਦੇ ਵਿੱਚ ਜਦੇ ਪਾ ਕੇ ਉਹਨਾਂ ਨੂੰ ਮੈਂ ਕਿਹਾ ਵੀ ਚਲ ਹੁਣ ਫਿਰ ਭੁੰਨ ਵੀ ਪਿਆਜ਼ ਭੁੰਨਣੇ ਰੱਖ ਦਿੰਦੀ ਹਾਂ। ਜਦ ਨੂੰ ਇਹ ਥੋੜ੍ਹਾ ਜਿਹਾ ਸੇਕ ਲੱਗੇ ਤੋਂ ਆਪਾਂ ਜਦ ਥੋੜ੍ਹੇ ਜਿਹੇ ਲਾਈਟ ਜਿਹੇ ਹੋ ਜਾਣਗੇ, ਬਰਾਊਨ ਜਿਹੇ ਨਾ, ਵੀ ਫਿਰ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਕਈ ਵਾਰੀ ਇਹ ਹੁੰਦਾ ਵੀ ਜਿਵੇਂ ਲੂਣ ਮਿਰਚ ਹਲਦੀ ਵਗੈਰਾ ਆਪਾਂ ਮਸਾਲੇ ਪਾਉਂਦੇ ਹਾਂ ਨਾ, ਫਿਰ ਕਈ ਵਾਰੀ ਥੱਲੇ ਲੱਗ ਜਾਂਦਾ ਹੈ, ਕਿਉਂਕਿ ਇਹ ਆਪਾਂ ਪਾਣੀ ਤੋਂ ਬਿਨਾਂ ਭੁੰਨਣ ਦਾ ਹੋ ਜਾਂਦਾ ਨਾ, ਵੀ ਜਿਵੇਂ ਆਪਾਂ ਜੇ ਆਪਾਂ ਪਾਣੀ ਪਾ ਕੇ ਭੁੰਨਣਾ ਉਹਦੀ ਗੱਲ ਹੋਰ ਹੁੰਦੀ ਆ। ਜਦੋਂ ਮੈਂ ਫਿਰ ਥੋੜ੍ਹਾ ਹਲਕੇ ਬਰਾਊਨ ਜਿਹੇ ਕਰਨ ਤੋਂ ਬਾਅਦ ਫਿਰ ਪਾਤਾ ਸੀ ਮਸਾਲੇ ਜੋ ਵੀ ਆਪਾਂ ਰੈਗੂਲਰ ਯੂਜ਼ ਕਰਦੇ ਹਾਂ ਉਹੀ, ਉਹ ਬਾਅਦ ਵਿੱਚ ਫਿਰ ਪਾਈ ਸੀ ਆਪਾਂ ਜਿਹੜੀਆਂ ਸਬਜ਼ੀਆਂ ਫਰਾਈ ਕਰਕੇ ਰੱਖੀਆਂ ਸੀਗੀਆਂ, ਉਹ ਰੱਖ ਵਿੱਚ ਪਾਤੀਆਂ ਸੀ ਮੈਂ, ਕਿਉਂਕਿ ਉਹਨਾਂ ਫਿਰ ਮੈਂ ਕਰਤਾ ਸੀ ਸਿਮ 'ਤੇ ਗੈਸ। ਉਹ ਸਿਮ 'ਤੇ ਤਾਂ ਕਰਕੇ ਉਹਨਾਂ ਨੂੰ ਸੇਕ ਲਵਾਇਆ ਸੀ, ਕਿਉਂਕਿ ਜਿਹੜੀਆਂ ਸਬਜ਼ੀਆਂ ਸੀ, ਕਿਉਂਕਿ ਉਹ ਹੈਗੀਆਂ ਸੀਗੀਆਂ ਲੂਣ ਮਿਰਚ ਤੋਂ ਬਿਨਾਂ, ਵੀ ਉਹਦੇ ਵਿੱਚ ਫਿਰ ਹੌਲੀ ਹੌਲੀ ਨਾ ਵੀ ਸਬਜ਼ੀਆਂ ਐਬਜ਼ੋਰਬ ਕਰ ਲੈਣਗੀਆਂ ਮਸਾਲੇ ਨੂੰ, ਵੀ ਫਿਰ ਫਿੱਕਾਪਨ ਨਹੀਂ ਆਊਗਾ ਉਹਦੇ ਵਿੱਚ। ਬਹੁਤ ਟੇਸਟੀ ਬਣੀ ਸੀਗੀ ਸਬਜ਼ੀ। ਮੈਂ ਬਣਾ ਕੇ ਫਿਰ ਥੋੜ੍ਹੀ ਜਿਹੀ ਜਿਵੇਂ ਦੁਪਹਿਰ ਵਾਲੀ ਰੋਟੀ ਉਹਦਾ ਟੇਸਟ ਕਰਕੇ ਵੀ ਦੇਖਿਆ ਸੀਗਾ। ਮੈਂ ਕਿਹਾ ਵੀ ਦੇਖਾਂ ਤਾਂ ਸਮਾਰ ਕੇ ਲੂਣ ਮਿਰਚ ਵਿੱਚ ਹੋ ਵੀ ਗਿਆ। ਕਈ ਵਾਰੀ ਤਾਂ ਮੈਨੂੰ ਇੰਨਾ ਹੁੰਦਾ ਨਹੀਂ ਹੈਗਾ, ਮੈਂ ਕਹਿੰਦੀ ਹੁੰਦੀ ਹਾਂ ਵੀ ਠੀਕ ਹੋਊਗਾ। ਬਸ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਜਿਹੜੇ ਥੋੜ੍ਹੇ ਬਹੁਤੇ ਭਾਂਡੇ ਜਿਹੇ ਸੀਗੇ ਉਹ ਸਾਫ਼ ਕਰਨ। ਇਹ ਹੋ ਜਾਂਦਾ ਵੀ ਹੁਣ ਕਿਚਨ 'ਚ ਆਏ ਹਾਂ, ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰ ਹੀ ਲਈਏ ਜਲਦੀ ਜਲਦੀ, ਵੀ ਫਿਰ ਰਹਿ ਜਾਣਗੇ ਹੈ ਨਾ। ਫਿਰ ਮੈਨੂੰ ਇਹ ਸੀ ਮੈਂ ਚੱਲ ਬਾਅਦ ਵਿੱਚ ਫਿਰ ਦੇਖਦੇ ਹਾਂ। ਫਿਰ ਆਪਾਂ ਬਸ ਇੱਧਰ ਉੱਧਰ ਸੈਰ ਸਪਾਟੇ ਕਰਕੇ ਫਿਰ ਲੱਗੇ ਸੀ ਰੋਟੀ ਖਾਣ। ਮੰਮੀ ਉਹਨਾਂ ਨੇ, ਮੈਂ ਗਈ ਹੋਈ ਸੀ ਮੈਂ ਇੱਧਰ, ਅਤੇ ਉਹਨਾਂ ਨੇ ਅੱਜ ਖਾ ਲਈ ਸੀ। ਗੁਰਪ੍ਰੀਤ ਆ ਗਿਆ ਸੀ, ਉਹਨੇ ਪਾ ਕੇ ਦੇ ਦਿੱਤੀ ਸੀ ਮੰਮੀ ਉਹਨਾਂ ਨੂੰ, ਅਤੇ ਇਹਨਾਂ ਨੇ ਰੋਟੀ ਖਾ ਲਈ ਸੀ, ਫਤਿਹ ਨੇ ਵੀ ਖਾ ਲਈ ਸੀ, ਪਤਾ ਨਹੀਂ ਖਾਣ ਲੱਗਿਆ ਸੀਗਾ ਸ਼ਾਇਦ, ਅਤੇ ਮੈਂ ਹੀ ਜਣੀ ਰਹਿੰਦੀ ਸੀ ਅਤੇ ਮੈਂ ਰੋਟੀ ਲੱਗੀ ਸੀ ਖਾਣ। ਇਹ ਹੈਗਾ ਜੀ ਆਪਣੇ ਤਾਇਆ ਜੀ ਦਾ ਮੁੰਡਾ, ਵੀ ਭਰਾ ਵੱਡਾ, ਜਿਹੜੇ ਮੈਂ ਤੁਹਾਨੂੰ ਉਸ ਦਿਨ ਦਿਖਾਉਂਦੀ ਸੀ ਨਾ ਵੀ ਆਪਣੇ ਪੰਜੇ ਘਰ ਇਹ ਨੇ, ਜਿਵੇਂ ਆਪਣੇ ਘਰ ਨੂੰ ਇੱਕ ਸਾਹਮਣਾ, ਉਹ ਵੱਡੇ ਵੀਰ ਜੀ ਨੇ, ਇਹ ਛੋਟੇ ਨੇ। ਬਸ ਇਹ ਗੱਡੀਆਂ ਦਾ ਜਾਣੀ ਕੰਮ ਕਰਦਿਆਂ ਕਰਕੇ ਨਾ ਫਿਰ ਜਿਸ ਦਿਨ ਆਉਂਦੇ ਹੁੰਦੇ ਨੇ ਇਹ, ਫਿਰ ਉੱਦਣ ਮੰਮੀ ਕੋਲ ਪੱਕਾ ਆ ਕੇ ਜਾਂਦੇ ਹੁੰਦੇ ਨੇ। ਵੀ ਹੁਣ ਹੁਣ ਆਏ ਸੀਗੇ ਤਾਂ ਕਰਕੇ ਫਿਰ ਪੁੱਛਣ ਲੱਗ ਜਾਂਦੇ ਨੇ, ਕਹਿੰਦੇ ਹੋਰ ਮਾਤਾ ਕਿਵੇਂ ਹੈ ਨਾ। ਕੁਛ ਸਾਨੂੰ ਇਹ ਵੀ ਜਿਵੇਂ ਬਹੁਤ ਸਾਰੀਆਂ ਭੈਣ ਭਾਈਆਂ ਨੇ ਬੈਠ ਕੇ ਕੀਤੀਆਂ ਗੱਲਾਂ, ਹੈ ਨਾ। ਬਸ ਜੀ, ਹੁਣ ਆਪਾਂ ਅੱਜ ਦੇ ਬਲੌਗ ਦਾ ਇੱਥੇ ਕਰਦੇ ਹਾਂ ਐਂਡ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਅੱਜ ਤਾਂ ਜੀ ਪੂਰੀ ਮਹਿਫਲ ਰਹੀ, ਸਾਰੀ ਦਿਹਾੜੀ ਵਧੀਆ ਜੀ ਲੱਗਿਆ, ਬਹੁਤ ਸਾਰੇ ਮੈਂਬਰਸ ਮਿਲਣ ਆਏ। ਬਸ ਜੀ, ਓਕੇ ਬਾਏ, ਟੇਕ ਕੇਅਰ। ਕੱਲ੍ਹ ਨੂੰ ਲੈ ਕੇ ਆਵਾਂਗੇ ਨਵਾਂ ਬਲੌਗ।